ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਡੇ ਚੈਨਲ ਨੂੰ ਕਰੋ ਵੱਧ ਤੋਂ ਵੱਧ ਸਬਸਕ੍ਰਾਈਬ, ਤਾਂ ਜੋ ਤੁਹਾਡੇ ਕੋਲ ਆਉਣ ਵਾਲੀ ਹਰ ਨਵੀਂ ਵੀਡੀਓ ਪਹੁੰਚ ਸਕੇ। ਜੋ ਵੀ ਤੁਹਾਨੂੰ ਅਸੀਂ ਰਿਸ਼ਤੇ ਦੱਸਦੇ ਹਾਂ, ਜੇ ਕਿਸੇ ਵੀਰ ਭੈਣ ਨੂੰ ਇਹਨਾਂ ਰਿਸ਼ਤਿਆਂ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਹੈ, ਤਾਂ ਤੁਸੀਂ ਉਹ ਰਿਸ਼ਤਾ ਕਰਨ ਤੋਂ ਪਹਿਲਾਂ ਉਸ ਰਿਸ਼ਤੇ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਆਪ ਕਰ ਲਿਆ ਕਰੋ ਜੀ। ਅੱਜ ਆਪਾਂ ਲੈ ਕੇ ਆਏ ਹਾਂ ਜੀ ਰਿਸ਼ਤਾ ਹੈਗਾ ਮਾਨਸਾ ਏਰੀਆ, ਜੱਟ ਸਿੱਖ ਪਰਿਵਾਰ ਦੀ ਲੜਕੀ ਹੈ ਇਹ। ਲੜਕੀ ਦਾ ਡੇਟ ਆਫ ਬਰਥ 99 ਹੈ ਜੀ, ਹਾਈਟ 5 ਫੁੱਟ 5 ਇੰਚ ਹੈ, ਸਟੱਡੀ ਬੀਕਾਮ ਹੈ। ਦੋ ਭੈਣਾਂ ਇੱਕ ਭਰਾ ਹੈ, ਦੋਨੇ ਭੈਣਾਂ ਕੈਨੇਡਾ ਦੇ ਵਿੱਚ ਨੇ, ਭਰਾ ਵੀ ਕੈਨੇਡਾ ਦੇ ਵਿੱਚ ਹੈ ਜੀ। ਇਹ ਲੜਕੀ ਕੈਨੇਡਾ 'ਚ ਪੀਆਰ ਹੈ। ਇਹਨਾਂ ਨੂੰ ਲੜਕਾ ਚਾਹੀਦਾ ਜੋ ਕਿ ਕੈਨੇਡਾ, ਅਮਰੀਕਾ ਦੇ ਵਿੱਚ ਪੀਆਰ ਹੋਵੇ। ਲੜਕੀ ਨੂੰ ਜ਼ਮੀਨ 15 ਤੋਂ 20 ਕਿੱਲਿਆਂ ਤੱਕ ਆਉਂਦੀ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਹੈ, ਇਸ ਰਿਸ਼ਤੇ ਦਾ ਫਾਈਲ ਨੰਬਰ 1263 ਹੈ ਜੀ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਮੁਕਤਸਰ ਏਰੀਆ, ਜੱਟ ਸਿੱਖ ਪਰਿਵਾਰ ਦਾ ਲੜਕਾ। ਲੜਕੀ ਦਾ ਡੇਟ ਆਫ ਬਰਥ 96, ਹਾਈਟ 6 ਫੁੱਟ ਹੈ, ਸਟੱਡੀ ਬੀਐਸਸੀ। ਦੋ ਭੈਣ ਭਰਾ ਨੇ, ਦੋਵੇਂ ਕੈਨੇਡਾ ਨੇ ਜੀ। ਲੜਕਾ ਇਹ ਕੈਨੇਡਾ 'ਚ ਸਟੱਡੀ ਕਰ ਰਿਹਾ, ਰਿਫਿਊਜੀ ਪਰਿਵਾਰ ਹੈ ਜੀ ਇਹ। 7.5 ਕਿੱਲੇ ਲੜਕੀ ਨੂੰ ਜ਼ਮੀਨ ਆਉਂਦੀ ਹੈ। ਇਹਨਾਂ ਨੂੰ ਲੜਕੀ ਚਾਹੀਦੀ ਹੈ ਕੈਨੇਡਾ ਦੀ ਪੀਆਰ ਹੋਵੇ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਹੈ, ਤਾਂ ਇਸ ਰਿਸ਼ਤੇ ਦਾ ਫਾਈਲ ਨੰਬਰ 1268 ਹੈ ਜੀ। ਤੁਸੀਂ ਸਾਡੇ ਨਾਲ ਇਸ ਰਿਸ਼ਤੇ ਬਾਰੇ ਇਸ ਦਾ ਫਾਈਲ ਨੰਬਰ ਦੱਸ ਕੇ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਮੋਗਾ ਏਰੀਆ, ਜੱਟ ਸਿੱਖ ਪਰਿਵਾਰ ਦੀ ਲੜਕੀ ਹੈ ਜੀ। ਲੜਕੀ ਦਾ ਡੇਟ ਆਫ ਬਰਥ 97 ਆ, ਹਾਈਟ 5 ਫੁੱਟ 7 ਇੰਚ ਹੈ, ਸਟੱਡੀ ਪਲੱਸ 2 ਹੈ। ਦੋ ਭਰਾ ਇੱਕ ਭੈਣ ਹੈ। ਲੜਕੀ ਇਹ ਕੈਨੇਡਾ ਦੇ ਵਿੱਚ ਪੀਆਰ ਹੈ। ਇਹਨਾਂ ਨੂੰ ਲੜਕਾ ਚਾਹੀਦਾ ਜੋ ਕਿ ਪੜ੍ਹਿਆ ਲਿਖਿਆ ਹੋਵੇ, ਲੜਕੀ ਨੂੰ ਜ਼ਮੀਨ 20 ਕਿੱਲਿਆਂ ਤੱਕ ਆਉਂਦੀ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਹੈ, ਤਾਂ ਇਸ ਰਿਸ਼ਤੇ ਦਾ ਫਾਈਲ ਨੰਬਰ 1286 ਹੈ ਜੀ। ਤਾਂ ਤੁਸੀਂ ਸਾਡੇ ਨਾਲ ਇਸ ਰਿਸ਼ਤੇ ਬਾਰੇ ਇਸ ਦਾ ਫਾਈਲ ਨੰਬਰ ਦੱਸ ਕੇ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਬਠਿੰਡਾ ਏਰੀਆ, ਕਾਸਟ ਪਰਜਾਪਤ ਹੈ ਜੀ। ਲੜਕੀ ਦਾ ਡੇਟ ਆਫ ਬਰਥ 93, ਹਾਈਟ 5'2 ਹੈ, ਸਟੱਡੀ ਜੀਐਨਐਮ, ਬੀਐਸਸੀ ਨਰਸਿੰਗ ਕੀਤੀ ਹੋਈ ਹੈ। ਲੜਕੀ ਇਹ ਜੌਬ ਕਰਦੀ ਹੈ, ਗੌਰਮੈਂਟ ਜੌਬ ਹੈ ਲੜਕੀ ਦੀ। ਕ੍ਰਿਸਚਨ ਫੈਮਿਲੀ ਚੋਂ ਹੈ ਜੀ ਇਹ। ਚਾਰ ਭੈਣਾਂ ਇੱਕ ਭਰਾ ਹੈ। ਲੜਕਾ ਇਹਨਾਂ ਨੂੰ ਚਾਹੀਦਾ ਫੋਰਨ ਕੰਟਰੀ 'ਚ ਗਿਆ ਹੋਵੇ ਜਾਂ ਇੱਧਰ ਹੈ ਲੜਕਾ ਤਾਂ ਗੌਰਮੈਂਟ ਜੌਬ ਕਰਦਾ ਹੋਵੇ ਜੀ। ਲੜਕਾ ਕ੍ਰਿਸਚਨ ਫੈਮਿਲੀ ਚੋਂ ਹੀ ਬਿਲੋਂਗ ਕਰਦਾ ਹੋਵੇ।
ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਹੈ ਤਾਂ ਇਸ ਰਿਸ਼ਤੇ ਦਾ ਫਾਈਲ ਨੰਬਰ 1352 ਹੈ ਜੀ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਮਾਨਸਾ ਏਰੀਆ, ਜੱਟ ਰਾਮਗੜ੍ਹੀਆ ਕਾਸਟ ਦੀ ਇਹ ਲੜਕੀ ਹੈ ਜੀ। ਲੜਕੀ ਦਾ date of birth 93, height 5 foot 3 inch ਹੈ, study plus 2 non medical, BSc non medical ਜੀ, ਬੀਐਡ, ਪੀਟੈਟ, ਸੀਟੈਟ ਕਲੀਅਰ ਹੈ ਇਹ। ਦੋ ਭੈਣ ਭਰਾ ਨੇ, ਲੜਕੀ ਜੌਬ ਕਰ ਰਹੀ ਹੈ ਜੀ। ਇਹਨਾਂ ਨੂੰ ਲੜਕਾ ਚਾਹੀਦਾ ਜੌਬ ਕਰਦਾ ਹੋਵੇ, ਸਰਕਾਰੀ ਜੌਬ ਕਰਦੇ ਲੜਕੇ ਨੂੰ ਪਹਿਲ ਹੈ। ਲੜਕੀ ਨੂੰ ਜ਼ਮੀਨ ਆਉਂਦੀ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਹੈ ਤਾਂ ਇਸ ਰਿਸ਼ਤੇ ਦਾ ਫਾਈਲ ਨੰਬਰ 1500 ਹੈ ਜੀ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਫਰੀਦਕੋਟ ਏਰੀਆ, ਜੱਟ ਸਿੱਖ ਪਰਿਵਾਰ ਦਾ ਲੜਕਾ ਜੀ ਇਹ। ਲੜਕੇ ਦਾ ਡੇਟ ਆਫ ਬਰਥ 88 ਹੈ, ਹਾਈਟ 5 ਫੁੱਟ 5 ਇੰਚ ਹੈ, ਸਟੱਡੀ ਹੈ ਜੀ ਪਲੱਸ 2। ਤਿੰਨ ਭਰਾ ਨੇ ਜੀ ਇਹ। ਤਿੰਨਾਂ ਭਰਾਵਾਂ ਨੂੰ ਟੋਟਲ 10 ਕਿੱਲੇ ਜ਼ਮੀਨ ਆਉਂਦੀ ਹੈ। ਦੋ ਭਰਾ ਇਹਨਾਂ ਦੇ ਕੈਨੇਡਾ ਦੇ ਵਿੱਚ ਨੇ। ਲੜਕਾ ਇਹ ਕੇਸਾਧਾਰੀ ਹੈ ਜੀ। ਲੜਕਾ ਕੈਨੇਡਾ 'ਚ ਪੀਆਰ ਹੈ। ਇਹਨਾਂ ਨੂੰ ਲੜਕੀ ਚਾਹੀਦੀ ਹੈ ਕੈਨੇਡਾ ਪੀਆਰ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਹੈ, ਇਸ ਰਿਸ਼ਤੇ ਦਾ ਫਾਈਲ ਨੰਬਰ 1533 ਹੈ ਜੀ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਮੋਗਾ ਏਰੀਆ, ਜੱਟ ਸਿੱਖ ਪਰਿਵਾਰ ਦੀ ਇਹ ਲੜਕੀ ਹੈ ਜੀ। ਲੜਕੀ ਦਾ ਡੇਟ ਆਫ ਬਰਥ ਹੈ 93, ਹਾਈਟ ਹੈ ਜੀ 5 ਫੁੱਟ 6 ਇੰਚ, ਸਟੱਡੀ ਕੀਤੀ ਹੈ ਬੀਐਸਸੀ ਨਰਸਿੰਗ। ਲੜਕੀ ਇਕਲੌਤੀ ਹੈ ਜੀ। ਲੜਕੀ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈ। ਇਹਨਾਂ ਨੂੰ ਲੜਕਾ ਚਾਹੀਦਾ ਜੋ ਕਿ ਕੈਨੇਡਾ 'ਚ ਪੀਆਰ ਹੋਵੇ, ਲੜਕੀ ਨੂੰ ਜ਼ਮੀਨ 8-10 ਕਿੱਲਿਆਂ ਤੱਕ ਆਉਂਦੀ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਹੈ ਤਾਂ ਇਸ ਰਿਸ਼ਤੇ ਦਾ ਫਾਈਲ ਨੰਬਰ ਹੈਗਾ ਜੀ 1680। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਬਰਨਾਲਾ ਏਰੀਆ, ਜੱਟ ਸਿੱਖ ਪਰਿਵਾਰ ਦਾ ਲੜਕਾ ਹੈ, ਗੋਤ ਇਹਨਾਂ ਦਾ ਸਰਾਂ ਹੈ ਜੀ। ਲੜਕੇ ਦਾ ਡੇਟ ਆਫ ਬਰਥ 94 ਹੈ, ਹਾਈਟ 5 ਫੁੱਟ 7 ਇੰਚ ਹੈ, ਸਟੱਡੀ ਕੀਤੀ ਹੈ BCA, PGDCA, MSc IT। ਦੋ ਭਰਾ ਨੇ, ਦੂਜਾ ਭਰਾ ਮੈਰਿਡ ਅਤੇ ਕੈਨੇਡਾ 'ਚ ਪੀਆਰ ਹੈ ਜੀ। ਲੜਕਾ ਇਹ ਕੈਨੇਡਾ ਦੇ ਵਿੱਚ ਸਟੱਡੀ ਕਰ ਰਿਹਾ। ਇਹਨਾਂ ਨੂੰ ਲੜਕੀ ਚਾਹੀਦੀ ਹੈ ਕੈਨੇਡਾ 'ਚ ਪੀਆਰ ਹੋਵੇ। ਦੋਨਾਂ ਭਰਾਵਾਂ ਨੂੰ ਟੋਟਲ 18 ਕਿੱਲੇ ਜ਼ਮੀਨ ਹੈ ਤੇ ਲੜਕੇ ਦੇ ਹਿੱਸੇ ਦੇ ਵਿੱਚ 9 ਕਿੱਲੇ ਜ਼ਮੀਨ ਆਉਂਦੀ ਆ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਹੈ ਤਾਂ ਇਸ ਰਿਸ਼ਤੇ ਦਾ ਫਾਈਲ ਨੰਬਰ 1400 1679 ਹੈ ਜੀ। ਅਗਲਾ ਰਿਸ਼ਤਾ ਬਰਨਾਲਾ ਏਰੀਆ, ਜੱਟ ਸਿੱਖ ਪਰਿਵਾਰ ਦੀ ਲੜਕੀ ਹੈ। ਲੜਕੀ ਦਾ ਡੇਟ ਆਫ ਬਰਥ 96 ਆ, ਹਾਈਟ ਹੈ 5 ਫੁੱਟ 5 ਇੰਚ, ਸਟੱਡੀ ਕੀਤੀ ਹੈ ਬੀਬੀਏ, ਦੋ ਭਰਾ ਇੱਕ ਭੈਣ ਹੈ। ਲੜਕੀ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈ, ਪੀਆਰ ਦੀ ਫਾਈਲ ਲਾਈ ਹੋਈ ਹੈ ਜੀ। ਇਹਨਾਂ ਨੂੰ ਲੜਕਾ ਚਾਹੀਦਾ ਜੋ ਕਿ ਪੜ੍ਹਿਆ ਲਿਖਿਆ ਹੋਵੇ, ਲੜਕੀ ਨੂੰ ਜ਼ਮੀਨ 35 ਤੋਂ 40 ਕਿੱਲਿਆਂ ਦੇ ਵਿੱਚ ਵਿੱਚ ਆਉਂਦੀ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਹੈ ਤਾਂ ਇਸ ਰਿਸ਼ਤੇ ਦਾ ਫਾਈਲ ਨੰਬਰ ਹੈਗਾ ਜੀ 1678।
ਜੋ ਵੀ ਤੁਹਾਨੂੰ ਅਸੀਂ ਰਿਸ਼ਤੇ ਦੱਸੇ ਨੇ, ਜੇ ਕਿਸੇ ਵੀਰ ਭੈਣ ਨੂੰ ਇਹਨਾਂ ਰਿਸ਼ਤਿਆਂ ਦੇ ਵਿੱਚੋਂ ਕੋਈ ਰਿਸ਼ਤਾ ਪਸੰਦ ਹੈ ਤਾਂ ਤੁਸੀਂ ਸਾਡੇ ਨਾਲ ਉਸ ਰਿਸ਼ਤੇ ਦਾ ਫਾਈਲ ਨੰਬਰ ਦੱਸ ਕੇ ਉਸ ਰਿਸ਼ਤੇ ਦੀ ਪੂਰੀ ਤਰ੍ਹਾਂ ਜਾਣਕਾਰੀ ਸਾਥੋਂ ਲੈ ਸਕਦੇ ਹੋ। ਜੇ ਕਿਸੇ ਵੀਰ ਭੈਣ ਨੇ ਆਪਣੇ ਬੱਚਿਆਂ ਦੇ ਰਿਸ਼ਤੇ ਦੀ ਐਡ ਪਵਾਉਣੀ ਹੈ ਤਾਂ ਸਾਨੂੰ ਪੂਰਾ ਐਡਰੈਸ ਸਾਡੇ WhatsApp number ਤੇ ਸੈਂਡ ਕਰ ਦਿਆ ਕਰੋ ਜੀ। ਧੰਨਵਾਦ ਜੀ।